ਜਿਹੜੀ F I R number ਵੀਹ ਵਿਜੀਲੈਂਸ ਬਿਊਰੋ ਪਟਿਆਲਾ ਵੱਲੋਂ ਸੰਗਰੂਰ ਦੇ ਯੂਨਿਟ ਨੇ ਕਟਵਾਈ ਹੈ ਆਪਣੇ ਤਿੰਨ ਸਾਥੀਆਂ ਦੇ, ਆਪਣੇ ਨਾਇਬ ਤਹਿਸੀਲ ਤਹਿਸੀਲਦਾਰ ਤੇ ਪਟਵਾਰੀ ਤੇ ਕਾਨੂੰਗੋ ਸਰਦਾਰ ਹਰਵੀਰ ਸਿੰਘ ਢੀਂਡਸਾ ਜੀ ਤੇ। ਇਹ ਮਾਮਲਾ ਜਦੋਂ ਮੈਂ ਕਾਨੂੰਗੋ ਪੰਜਾਬ ਦਾ ਪ੍ਰਧਾਨ ਸੀ, ਉਸ ਸਮੇਂ ਮੇਰੇ ਨੋਟਿਸ ਵਿੱਚ ਆਇਆ ਸੀ। ਇਸ ਮਾਮਲੇ ਸੰਬੰਧੀ ਅਸੀਂ ਉਸ ਸਮੇਂ ਦੇ ਐਸਐਸਪੀ ਜਗਤਪ੍ਰੀਤ ਸਿੰਘ ਹੋਰਾਂ ਨਾਲ ਤੇ ਡੀਐਸਪੀ ਪਰਮਿੰਦਰ ਸਿੰਘ ਹੋਰਾਂ ਨਾਲ ਡਿਸਕਸ ਕੀਤਾ ਸੀਗਾ ਤੇ ਉਸ ਸਮੇਂ ਦੇ ਆਪਣੇ ਵਰਿੰਦਰ ਕੁਮਾਰ ਜੀ, ਜੋ ਡੀਜੀਪੀ ਵਿਜੀਲੈਂਸ ਰਹੇ ਨੇ, ਚੀਫ ਰਹੇ ਨੇ, ਉਹਨਾਂ ਨਾਲ ਵੀ ਇਹ ਡਿਸਕਸ ਕੀਤਾ ਸੀਗਾ ਤੇ ਉਦੋਂ ਅਸੀਂ ਇਸ ਸਿੱਟੇ 'ਤੇ ਪਹੁੰਚੇ ਸੀ ਵੀ ਇਹ ਮਾਮਲਾ ਜਿਹੜਾ ਹੈ ਕੋਰਟ ਦਾ ਬਣਦਾ ਤੇ ਫਿਰ ਪਤਾ ਨਹੀਂ ਹੁਣ ਡੇਢ ਸਾਲ ਮਗਰੋਂ ਇਹ ਐਫ ਆਈ ਆਰ ਕਿਉਂ ਕੱਟੀ ਗਈ। ਤੇ ਜਦੋਂ ਮੈਂ ਅੱਜ ਐਫ ਆਈ ਆਰ ਮੈਂ ਪੜ੍ਹ ਰਿਹਾ ਸੀ, ਉਹਦੇ ਵਿੱਚ ਇੱਕ ਗੱਲ ਇਹ ਸਾਹਮਣੇ ਆਈ, ਜਦੋਂ ਵੀ ਵਿਰਾਸਤ ਦਾ ਕੋਈ ਮਾਮਲਾ ਹੁੰਦਾ, ਵਿਰਾਸਤ ਦੇ ਵਿੱਚ ਥਰਡ ਪਰਸਨ ਨੂੰ ਕੋਈ ਵੀ ਇੰਟਰਫੇਅਰ ਕਰਨ ਦਾ ਅਧਿਕਾਰ ਨਹੀਂ ਹੈ। ਪਰ ਜਦ ਮੈਂ ਇਹ ਐਫ ਆਈ ਆਰ ਦੇਖੀ ਹੈ, ਇਹ ਐਫ ਆਈ ਆਰ ਕਿਸੇ ਅਮਰਜੀਤ ਸਿੰਘ ਨਾਂ ਦੇ ਵਿਅਕਤੀ ਵੱਲੋਂ ਕੱਟੀ ਗਈ ਹੈ, ਜੋ ਕਿ ਮਹਿੰਦਰ ਸਿੰਘ ਜਿੱਤਵਾਲ ਦਾ ਜਵਾਈ ਹੈ, ਕਿ ਜਿੱਤਵਾਲ ਮਹਿੰਦਰ ਸਿੰਘ ਦੀਆਂ ਦੋ ਧੀਆਂ ਦੇ ਵਿੱਚ ਇਹ ਜਿਹੜਾ ਮਾਮਲਾ ਹੈਗਾ। ਇੱਕ ਧੀ ਜਿਹੜੀ ਹੈ ਉਹਨਾਂ ਦੀ ਸੈਕਿੰਡ ਮੈਰਿਜ ਦੇ ਪਿੱਛੋਂ ਆਈ ਹੋਈ ਹੈ, ਜਿਹਦੇ ਨਾਂ 'ਤੇ ਕਿ ਰਜਿਸਟਰਡ ਵਸੀਅਤ ਕੀਤੀ ਹੋਈ ਹੈ। ਤੇ ਆਪਾਂ ਆਮ ਤੌਰ 'ਤੇ ਸਾਰੇ ਰਜਿਸਟਰਡ ਵਸੀਅਤ ਨੂੰ ਤਰਜੀਹ ਦਿੰਦੇ ਹਾਂ ਤੇ ਉਹਦੇ ਮੁਤਾਬਕ ਹੀ ਇਹ ਮੈਨੂੰ ਇੰਤਕਾਲ ਹੋਇਆ ਲੱਗਦਾ। ਤੇ ਮੈਂ ਇੱਥੇ ਇੱਕ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ ਵੀ ਮੁੱਖ ਮੰਤਰੀ ਸਾਹਿਬ, ਜੇਕਰ ਇਹ ਥਰਡ ਪਰਸਨ ਦੇ ਕਹਿਣ 'ਤੇ ਆਪਾਂ ਮੁਕੱਦਮੇ ਦਰਜ ਕਰਨ ਲੱਗ ਗਏ ਤਾਂ ਪੰਜਾਬ ਦਾ ਕੋਈ ਘਰ ਨਹੀਂ ਬਚੇਗਾ, ਕਿਉਂਕਿ ਮੋਸਟਲੀ ਜਿਹੜੀਆਂ ਖਾਨਗੀ ਵਸੀਅਤਾਂ ਨੇ ਉਹ ਪਰਿਵਾਰ ਮਿਲ ਕੇ ਨੜਿਨਵੇਂ ਪਰਸੈਂਟ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਉਹ ਵਿਅਕਤੀਆਂ ਦੇ ਮਰਨ ਤੋਂ ਬਾਅਦ ਹੀ ਬਣਦੀਆਂ ਨੇ। ਜੇ ਇਹਨਾਂ ਵਸੀਅਤਾਂ ਦੇ ਉੱਤੇ ਥਰਡ ਪਰਸਨ ਜਾ ਕੇ ਸ਼ਿਕਾਇਤਾਂ ਪੁਲਿਸ ਕੋਲੇ ਜਾਂ ਵਿਜੀਲੈਂਸ ਕੋਲੇ ਕਰਨ ਲੱਗ ਗਿਆ ਤਾਂ ਪੰਜਾਬ ਦਾ ਕੋਈ ਘਰ ਨਹੀਂ ਬਚੇਗਾ। ਤੇ ਮੈਨੂੰ ਕੁਝ ਭਰੋਸੇਯੋਗ ਵਸੀਲਿਆਂ ਤੋਂ, ਕੁਝ ਐਡਵੋਕੇਟਸ ਤੋਂ ਪਤਾ ਚੱਲਿਆ ਵੀ ਇਹ ਅਥਾਰਟੀਆਂ Punjab and Haryana high courts ਦੀਆਂ ਵੀ ਹੈਗੀਆਂ, ਕਿਉਂਕਿ ਜ਼ਮੀਨ ਦੇ ਮਾਮਲੇ ਦੇ ਵਿੱਚ ਜਿਸ ਵਿਅਕਤੀ ਦਾ ਹੱਕ ਬਣਦਾ ਹੁੰਦਾ ਹੈ, ਉਸ ਤੋਂ ਬਿਨਾਂ ਤੀਜਾ ਵਿਅਕਤੀ, ਥਰਡ ਪਰਸਨ ਕੋਈ ਵੀ ਇੰਟਰਫੇਅਰ ਨਹੀਂ ਕਰ ਸਕਦਾ, ਨਾ ਕਿਸੇ ਕੋਰਟ 'ਚ ਕੇਸ ਕਰ ਸਕਦਾ, ਨਾ ਸਾਡੀ ਰੈਵਨਿਊ ਦੀ ਅਦਾਲਤ ਦੇ ਵਿੱਚ ਉਹ ਕੋਈ ਚਾਰਾਜੋਈ ਕਰ ਸਕਦਾ, ਨਾ ਥਾਣੇ, ਨਾ ਕਚਹਿਰੀ। ਜਿਸ ਵਿਅਕਤੀ ਨੂੰ ਇਹ ਹੱਕ ਹੁੰਦਾ ਹੱਕ ਹੁੰਦਾ ਉਹ ਫਸਟ ਉਹਦਾ ਬਣਦਾ, ਐਲ ਆਰ ਬਣਦਾ, ਉਹਨੂੰ ਹੀ ਅਧਿਕਾਰ ਹੁੰਦਾ। ਇਸ ਮਾਮਲੇ ਦੇ ਵਿੱਚ ਦੇਖਿਆ ਜਿਹੜਾ ਅਮਰਜੀਤ ਸਿੰਘ ਸ਼ਿਕਾਇਤ ਕਰ ਰਿਹਾ, ਉਹ ਮਹਿੰਦਰ ਸਿੰਘ ਦਾ ਜਵਾਈ ਹੈ। ਜਵਾਈ ਨੂੰ ਸਹੁਰੇ ਦੀ ਜ਼ਮੀਨ ਦੇ ਵਿੱਚ ਕੋਈ ਹੱਕ ਨਹੀਂ ਹੁੰਦਾ। ਸੋ ਇਸ ਮਾਮਲੇ ਦੀ ਜੋ ਇਹ ਐਫ ਆਈ ਆਰ ਕੱਟੀ ਗਈ ਹੈ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਵੀ ਇਹਦੀ ਤੁਸੀਂ ਪੜਤਾਲ ਕਰਾਓ। ਇਹ ਇਸ ਤਰ੍ਹਾਂ ਜੇ ਆਪਾਂ ਪਰਚੇ ਦੇਣ ਲੱਗੇ ਤਾਂ ਜਿਹੜੇ ਆਪਾਂ ਇਹਦੇ ਵਿੱਚ ਜਿਹੜਾ ਪਟਵਾਰੀ ਇਨਵੋਲਵ ਹੈ, ਉਹ ਪਟਵਾਰੀ ਆਪਾਂ ਜਿਹੜੇ ਰਿਟਾਇਰਮੈਂਟ ਤੋਂ ਬਾਅਦ ਠੇਕੇ 'ਤੇ ਰੱਖੇ ਸੀਗੇ, ਜੇਕਰ ਆਪਾਂ ਠੇਕੇ ਵਾਲੇ ਪਟਵਾਰੀਆਂ ਨੂੰ ਇੱਦਾਂ ਪਰਚਿਆਂ 'ਚ ਫਸਾਉਣ ਲੱਗਾਂਗੇ, ਜੋ ਕਿ ਅੱਜ ਆਪਣਾ ਕੰਮਕਾਰ ਕਰਨ ਦੇ ਵਿੱਚ ਸਾਥ ਦੇ ਰਹੇ ਨੇ, ਅਤੇ ਉਹ ਛੱਡ ਕੇ ਜੇ ਚਲੇ ਗਏ ਤਾਂ ਆਪਣਾ ਕੰਮ ਪਹਿਲਾਂ ਹੀ ਪਟਵਾਰੀਆਂ ਦੇ ਆਪਣੇ ਕੋਲੇ ਬਹੁਤ ਕਮੀ ਆ। ਸੋ ਇਸ ਕਰਕੇ ਇਸ ਮਾਮਲੇ ਵੱਲ ਜ਼ਰੂਰੀ ਮੁੱਖ ਮੰਤਰੀ ਸਾਹਿਬ ਧਿਆਨ ਦੇਣ ਵੀ ਥਰਡ ਪਰਸਨ ਨੂੰ ਕੋਈ ਵੀ ਇੰਟਰਫੇਅਰ ਜਿਹੜੀ ਹੈ ਇਹ ਪ੍ਰਾਪਰਟੀ ਦੇ ਮਾਮਲਿਆਂ 'ਚ ਨਾ ਕਰਨ ਦਿੱਤੀ ਜਾਵੇ, ਔਰ ਵਿਜੀਲੈਂਸ ਅਤੇ ਪੁਲਿਸ ਨੂੰ ਵੀ ਹਦਾਇਤ ਕੀਤੀ ਜਾਵੇ ਵੀ ਜਿਸ ਵਿਅਕਤੀ ਦਾ ਰਾਈਟ ਬਣਦਾ ਉਸੇ ਤੋਂ ਹੀ ਦਰਖਾਸਤ ਅਰਜ਼ੀ ਪਰਚੀ ਲੈਣਾ ਬਣਦਾ। ਥਰਡ ਪਰਸਨ ਦੇ ਆਧਾਰ 'ਤੇ ਜ਼ਮੀਨਾਂ ਦੇ ਮਾਮਲੇ ਵਿੱਚ ਇੰਟਰਫੇਅਰ ਨਹੀਂ ਕਰਨੀ ਚਾਹੀਦੀ। ਜੇਕਰ ਆਪਾਂ ਇਸ ਤਰ੍ਹਾਂ ਇਹ ਇੰਟਰਫੇਅਰ ਕਰਾਂਗੇ ਤਾਂ ਇਹ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਲਿਟੀਗੇਸ਼ਨ ਜਿਹੜੀਆਂ ਵੱਧਣਗੀਆਂ। ਅਤੇ ਧੰਨਵਾਦ ਜੀ।